ਚੀਮਾ ਸਾਹਿਬ, ਪਹਿਲਾ ਸਵਾਲ ਇਹ ਹੈ ਵੀ ਕੇਂਦਰ ਦੇ ਬੱਜਟ 'ਚੋਂ ਪੰਜਾਬ ਦੇ ਪੱਲੇ ਕੁਝ ਪਿਆ?
ਪਹਿਲਾਂ ਤੇ ਧੰਨਵਾਦ ਤੁਹਾਡਾ ਬਹੁਤ ਬਹੁਤ ਸਰਦਾਰ ਤਰਲੋਚਨ ਸਿੰਘ ਜੀ, ਤੁਸੀਂ ਇਸ ਮੁੱਦੇ ਦੇ ਉੱਤੇ ਗੱਲ ਸ਼ੁਰੂ ਕੀਤੀ। ਮੈਂ ਪਿਛਲੇ 4 ਦਿਨ ਤੋਂ ਦੇਖ ਰਿਹਾ, ਜਦੋਂ ਦਾ ਇਹ ਬਜਟ ਪੇਸ਼ ਹੋਇਆ, ਕਿੰਨੇ ਕਿੰਨੇ ਕਿਹੜੇ ਚਿੰਤਕ, ਕਿਹੜੇ ਸਿਆਸੀ ਧਿਰਾਂ ਨੇ ਇਹ ਗੱਲ ਚੁੱਕੀ ਹੈ ਕਿ ਪੰਜਾਬ ਨਾਲ ਕੀ ਹੋਇਆ। ਤੁਸੀਂ ਇਹ ਮੁੱਦਾ ਚੁੱਕਿਆ, ਬਹੁਤ ਗੰਭੀਰ ਚਿੰਤਾ ਦਾ ਵਿਸ਼ਾ ਹੈ, ਆਉਣ ਵਾਲੇ ਭਵਿੱਖ ਲਈ ਇੱਕ ਬਹੁਤ ਵੱਡਾ ਸੰਕਟ ਆ ਸਾਡੇ ਲਈ। ਇਹ ਜਿਹੜੀ ਅਲਾਰਮ ਬੈਲ ਕਹਿੰਦੇ ਆ, ਖਤਰੇ ਦੀ ਘੰਟੀ, ਸਾਨੂੰ ਕਿਤੇ ਸੁਣ ਵੀ ਨਹੀਂ ਰਹੀ ਆ। ਅਸੀਂ ਅੱਖਾਂ 'ਚੋਂ ਵੇਖਣਾ ਨਹੀਂ ਚਾਹੁੰਦੇ, ਕੰਨਾਂ 'ਚੋਂ ਸੁਣਨਾ ਨਹੀਂ ਚਾਹੁੰਦੇ, ਤੇ ਨੀਮ ਬੇਹੋਸ਼ੀ ਦੀ ਹਾਲਤ 'ਚ ਕੋਈ ਹੋਵੇ ਤੇ ਇਹ ਅੱਜ ਉਹ ਹਾਲਾਤ ਪੈਦਾ ਹੋ ਗਏ ਨੇ। ਯੂਨੀਅਨ ਬਜਟ ਪੇਸ਼ ਹੋ ਜਾਵੇ 28 ਸਟੇਟਾਂ ਦਾ ਤੇ 8 ਯੂਨੀਅਨ ਟੈਰੀਟਰੀ ਦਾ, ਤੇ ਪੰਜਾਬ ਦੇ ਹੱਥ ਕੁਝ ਵੀ ਨਾ ਆਵੇ।
ਕੁਝ ਨਹੀਂ ਆਇਆ।
ਆਹ ਛੋਟੀ ਮੋਟੀ ਬਿੰਦੀ ਟਿੱਪੀ ਲਾ ਦੇਣੀ ਜਿਹੜੀ ਕੋਈ ਕਹਿ ਰਹੇ ਨੇ ਜੀ ਆਹ ਹੋ ਗਿਆ, ਉਹ ਹੋ ਗਿਆ, ਮੇਰੇ ਖਿਆਲ ਨਾਲ ਉਹ ਬਿੰਦੀ ਟਿੱਪੀ ਲੱਗਣ ਜੋਗੀ ਵੀ ਗੱਲ ਨਹੀਂ। ਕਦੇ ਸੁਣੀ ਦੀ ਹੁੰਦੀ ਸੀ ਐਗਜ਼ਾਮਪਲ ਕਿ ਊਂਠ ਦੇ ਮੂੰਹ 'ਚ ਜੀਰਾ, ਮੈਂ ਕਹਿੰਦਾ ਊਂਠ ਦੇ ਮੂੰਹ 'ਚ ਤੇ ਰਾਈ ਵੀ ਨਹੀਂ ਹੈਗੀ। ਪੰਜਾਬ ਲਈ ਕਿਉਂ ਦੇਣਾ ਚਾਹੀਦਾ? ਪਹਿਲੀ ਗੱਲ ਤੇ ਇਹ ਹੈ ਕੋਈ 28 ਸਟੇਟਾਂ ਹੋਰ ਨੇ, ਇਹ ਨੈਸ਼ਨਲ ਬਜਟ ਹੈ। ਮੈਂ ਕਈ ਗਿਆਨਵਾਨ ਲੋਕਾਂ ਨੂੰ ਸੁਣਿਆ, ਪੰਜਾਬ ਨੂੰ ਇਸ ਲਈ ਦੇਣਾ ਚਾਹੀਦਾ, ਫਰੰਟ ਲਾਈਨ ਸੂਬਾ ਹੈ, ਪਹਿਲੀ ਗੱਲ। ਦੂਸਰੀ ਗੱਲ, ਦੇਸ਼ ਦੇ ਅੰਨ ਭੰਡਾਰ 'ਚ ਸਭ ਤੋਂ ਵੱਧ ਇਹਦਾ ਯੋਗਦਾਨ ਹੈ। ਕਿਸੇ ਨੂੰ ਭੁਲੇਖਾ ਹੋਵੇ ਕੋਈ ਗੱਲ ਨਹੀਂ, ਉਹ ਕਲੀਅਰ ਕਰ ਦਿੰਦੇ ਆ। ਇਸ ਸਾਲ ਜਿਹੜਾ ਰਨਿੰਗ ਸਾਲ ਚੱਲਦਾ ਪਿਆ, 51% ਦੇਸ਼ ਦੀ ਕਣਕ ਜਿਹੜੀ ਹੈ ਉਹ ਇਕੱਲੇ ਪੰਜਾਬ ਨੇ ਦਿੱਤੀ ਹੈ। ਜੇ ਕਿਸੇ ਨੇ ਇਹਦੇ ਉੱਤੇ ਹੁਣ ਕਿੰਤੂ ਪਰੰਤੂ ਕਰਨਾ ਕਿ ਪੰਜਾਬ ਨੂੰ ਸਪੈਸ਼ਲ ਕਿਉਂ ਸੋਚਣਾ ਚਾਹੀਦਾ ਹੈ, ਉਹਦਾ ਪਹਿਲਾ ਜਵਾਬ ਹੈ। ਦੂਸਰਾ, ਫਰੰਟ ਲਾਈਨ ਸੂਬਾ ਹੈ। ਤੀਸਰਾ, ਪੜ੍ਹਿਆ ਲਿਖਿਆ, ਸਿਆਣਾ, ਸਿਹਤ ਪੱਖੋਂ ਵਧੀਆ ਔਰ ਮੈਡੀਕਲ ਕਰਵਾ ਕੇ ਨੌਜਵਾਨ ਹਿਜਰਤ ਕਰ ਰਿਹਾ ਸਾਡੇ ਦੇਸ਼ ਚੋਂ, ਕੀਮਤੀ ਦੇਸ਼ ਦਾ ਸਰਮਾਇਆ ਲੈ ਕੇ ਬਾਹਰ ਜਾ ਰਿਹਾ। 3,15,000 ਭਾਰਤ ਸਰਕਾਰ ਦਾ ਅੰਕੜਾ ਹੈ। ਕਿਸੇ ਦੀ ਸਿਹਤ ਤੇ ਕੋਈ ਅਸਰ ਹੀ ਨਹੀਂ ਗਾ ਲੱਗਦਾ। ਚੌਥੇ ਨੰਬਰ ਦੇ ਉੱਤੇ ਪ੍ਰਧਾਨ ਮੰਤਰੀ ਜੀ ਨੇ ਬਹੁਤ ਵੱਡਾ ਐਲਾਨ ਕਰ ਦਿੱਤਾ, ਚਲੋ ਐਲਾਨਾਂ ਦੇ ਮਾਹਿਰ ਨੇ ਉਹ, ਕਿ ਅਸੀਂ 80 ਕਰੋੜ ਲੋਕਾਂ ਨੂੰ ਫ੍ਰੀ ਫੂਡ ਦੇਣਾ ਹੈ ਅਗਲੇ 5 ਸਾਲ ਲਈ। ਕਰ ਦਿੱਤਾ ਐਲਾਨ, ਲੇਕਿਨ ਹੁਣ ਇਹ ਪ੍ਰਧਾਨ ਮੰਤਰੀ, ਇਹ ਭਾਰਤ ਸਰਕਾਰ ਦਾ ਐਲਾਨ ਹੈ, ਇਹ ਇੰਪਲੀਮੈਂਟ ਹੋਣਾ ਹੀ ਹੋਣਾ। ਉਹਦੇ 'ਚ ਪਹਿਲੇ ਦਿਨ ਹੀ ਜਿਹੜਾ ਅੰਕੜਾ ਆਇਆ, ਕਿਉਂਕਿ ਇਹਨਾਂ ਮਰਦਮਸ਼ੁਮਾਰੀ ਲਈ ਸੀ 2011 ਦੀ, ਹੁਣ ਇਹ ਅੰਕੜਾ ਨਿਕਲ ਕੇ 81 ਕਰੋੜ ਤੇ 70 ਲੱਖ ਟੱਪ ਗਿਆ। ਉਹਨੂੰ ਕਿੱਥੋਂ ਲੈ ਕੇ ਦੇਣਾ ਤੁਸੀਂ? ਪ੍ਰੋਡਿਊਸਿੰਗ ਸਟੇਟ ਚੋਂ ਹੀ ਲੈ ਕੇ ਦਿਓਗੇ, ਕੋਈ ਗੱਲ ਨਹੀਂ ਉਹਦੇ ਵਿੱਚ। ਕਿਸਾਨੀ ਕੋਲੋਂ ਤੁਸੀਂ ਇਹ ਅੰਨ ਲੈ ਕੇ ਦੇਣਾ, ਜਿਹੜਾ 28 ਮਿਲੀਅਨ ਟਨ ਜਾਣਾ ਹੈ, ਚੌਲ ਹੀ ਹੈ ਇਕੱਲਾ ਪਬਲਿਕ ਡਿਸਟ੍ਰੀਬਿਊਸ਼ਨ ਸਿਸਟਮ ਲਈ, ਉਹ 'ਚ ਮੈਜੋਰਿਟੀ ਪੰਜਾਬ ਚੋਂ ਜਾ ਰਿਹਾ ਹੈਗਾ, ਉਹਦੇ ਬਾਰੇ ਕੋਈ ਗੱਲ ਹੀ ਨਹੀਂ ਹੋਈ। MSP ਵਧਾਣ ਘਟਾਣ ਦੀ ਤੇ ਗੱਲ ਹੀ ਛੱਡ ਦਿਓ, ਉਹਦੀ ਇਨਸ਼ੋਰ ਕਰ ਲਵੋ, ਉਹਦੇ ਤੇ ਕੋਈ ਗੱਲ ਨਹੀਂ, MSP ਦੀ ਗਰੰਟੀ ਤੇ ਕੋਈ ਗੱਲ ਹੀ ਨਹੀਂ ਹੋਈ। ਨੌਜਵਾਨੀ ਨੂੰ ਕੋਈ ਰੋਜ਼ਗਾਰ ਪੈਦਾ ਕਰਨ ਦੀ ਗੱਲ ਨਹੀਂ ਹੋਈ। ਉਸੇ ਪ੍ਰਧਾਨ ਮੰਤਰੀ ਜੀ ਵੱਲੋਂ ਉਹਨਾਂ ਦੇ ਮਾਰਗਦਰਸ਼ਨ ਚੱਲਣ ਵਾਲੀ ਸਰਕਾਰ ਚੋਂ ਜਿਨ੍ਹਾਂ 2 ਕਰੋੜ ਰੋਜ਼ਗਾਰ ਕਿਹਾ ਸੀ ਹਰ ਸਾਲ ਦੇਵਾਂਗੇ, ਉਸ ਤੋਂ ਅੱਗੇ ਕੋਈ ਫਿਊਚਰ ਦਾ ਵਿਜ਼ਨ ਵੀ ਨਹੀਂ ਨਜ਼ਰ ਆ ਰਿਹਾ ਕੀ ਕਰਨਾ ਹੈ।
ਲਗਭਗ 15 ਕੁ ਲੱਖ ਕਰੋੜ ਦਾ ਕਰਜ਼ਾ ਲੈ ਕੇ ਜਿਹੜਾ ਏ ਇਸ ਸਾਲ ਹੀ ਪ੍ਰੋਵੀਜ਼ਨ ਕ੍ਰੀਏਟ ਕੀਤੀ ਗਈ ਹੈ ਕਿ ਅਸੀਂ ਇਹਦਾ ਕਰਜ਼ੇ ਦਾ ਵਿਆਜ ਉਤਾਰਨਾ ਹੈ। ਇਹ ਸਾਰੀਆਂ ਗੱਲਾਂ ਹੁਣ ਇੱਕ ਪਾਸੇ ਰੱਖ ਦਈਏ, ਅਸੀਂ ਇਹ ਗੱਲ ਕਰੀਏ ਕਿ ਪੰਜਾਬ ਦੇ ਵਿੱਚ ਉਹਨਾਂ ਦੇ ਕੁਝ ਨਹੀਂ ਕੀਤਾ। ਕਿਉਂ ਭਾਰਤ ਸਰਕਾਰ ਲਈ ਇਸ ਹਿਸਾਬ ਨਾਲ ਲੱਗ ਰਿਹਾ ਕਿ ਤੁਸੀਂ ਐਗਜ਼ਿਸਟ ਹੀ ਨਹੀਂ ਕਰ ਰਹੇ। ਪੰਜਾਬ ਵਾਲਿਆਂ ਨੇ ਕੀ ਕੀਤਾ? ਕਿੰਨੇ ਕੁ ਪਿਛਲੇ 2 ਸਾਲਾਂ ਦੇ ਵਿੱਚ ਜਾਂ ਪਿਛਲੇ 1 ਸਾਲ ਦੇ ਵਿੱਚ, 2 ਸਾਲ ਮੈਂ ਤਾਂ ਕਹੇ ਵੀ ਉਦੋਂ ਚਰਚਾ ਹੁੰਦੀ ਵੀ ਜੀ ਸਾਨੂੰ ਆ ਲੌਂਗ ਟਰਮ ਲਈ ਪਲੈਨਿੰਗ ਲਈ ਚਾਹੀਦਾ। ਕੋਈ ਗੱਲ ਨਹੀਂ, ਕਿਤੇ ਪ੍ਰਧਾਨ ਮੰਤਰੀ ਦਾ ਬੂਹਾ ਨਹੀਂ ਖੜਕਾਇਆ, ਕਿਤੇ ਫਾਈਨੈਂਸ ਮਿਨਿਸਟਰ ਨਾਲ ਜਾ ਕੇ ਗੱਲ ਨਹੀਂ ਕੀਤੀ, ਕਿਤੇ ਆਲ ਪਾਰਟੀ ਮੀਟਿੰਗ ਲੈ ਕੇ ਹੀ ਜਾਓ ਵੀ ਸਾਨੂੰ ਪੰਜਾਬ ਨੂੰ ਵੱਖਰੇ ਸੂਬੇ ਦੇ ਤੌਰ ਦੇ ਉੱਤੇ ਤੁਸੀਂ ਗਿਣੋ, ਕਿਤੇ ਨਹੀਂ ਗੱਲ ਹੋਈ। ਸਾਡੇ 13 ਲੋਕ ਸਭਾ ਦੇ ਮੈਂਬਰ ਪਾਰਲੀਮੈਂਟ ਨੇ, 7 ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਨੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਹੁੰਦੀਆਂ ਨੇ, ਕਰੋ, ਜ਼ਰੂਰ ਕਰੋ, ਲੇਕਿਨ ਪੰਜਾਬ ਲਈ ਕੁਝ ਲੈ ਕੇ ਤੇ ਆਓ। ਜੇ 20 ਮੈਂਬਰ ਪਾਰਲੀਮੈਂਟ ਆਲ ਪਾਰਟੀ ਡੈਲੀਗੇਸ਼ਨ ਜਾ ਕੇ ਪ੍ਰਧਾਨ ਮੰਤਰੀ ਦਾ ਬੂਹਾ ਖੜਕਾਇਆ ਹੁੰਦਾ ਪੰਜਾਬ ਲਈ, ਕਿਉਂ ਨਾ ਕੁਝ ਮਿਲਦਾ? ਉਸ ਤੋਂ ਵੀ ਅੱਗੇ ਆ ਜਾਂਦੇ ਹਾਂ। ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ ਜਿਹੜੀ ਦੇਸ਼ ਦੀ ਪਹਿਲੇ ਕਤਾਰ ਦੀ ਯੂਨੀਵਰਸਿਟੀ ਹੈ ਅੱਜ ਦੇ ਦਿਨ, ਕਿਉਂਕਿ ਪਿਛਲੇ ਜਿਹੜੇ ਗ੍ਰੈਜੂਏਟ ਇੰਜੀਨੀਅਰ ਉੱਥੋਂ ਨਿਕਲੇ ਨੇ, ਸਾਇੰਟਿਸਟ ਨਿਕਲੇ ਨੇ, ਉਹ ਅੱਜ ਦੇਸ਼ ਦੀਆਂ ਟੌਪ ਪੋਜੀਸ਼ਨਾਂ ਤੇ ਬੈਠੇ ਨੇ। ਹੈਰਾਨੀ ਹੋਏਗੀ ਤੁਹਾਨੂੰ ਕਿ 55% ਦੇ ਲਾਗੇ ਚਾਗੇ ਸਟਾਫ ਸ਼ਾਰਟੇਜ ਆ ਉੱਥੇ, ਸਾਇੰਟਿਸਟ ਹੀ ਹੈ ਨਹੀਂ ਗੇ। ਤੇ ਦੇਸ਼ ਦੀ ਖੇਤੀਬਾੜੀ ਦੇ ਉੱਤੇ ਰਿਸਰਚ ਕਿਹਨੇ ਕਰਨੀ ਹੈ ਤੇ ਅਗਲੀਆਂ ਖਾਦਾਂ ਦੇ ਯੋਗ ਤੇ ਬੀ ਨਵੇਂ, ਸਬਜ਼ੀਆਂ ਨਵੀਆਂ, ਢੰਗ ਤਰੀਕੇ ਕਿੱਥੋਂ ਆਣੇ ਨੇ? 65% ਉਹਨਾਂ ਦਾ ਸਟਾਫ ਹੀ ਹੈ ਨਹੀਂ ਗਾ, ਸਪੋਰਟ ਸਟਾਫ। ਇਕੱਲੇ ਇੰਜੀਨੀਅਰ ਨੇ ਤੇ ਸਾਇੰਟਿਸਟ ਨੇ ਥੋੜ੍ਹਾ ਤੁਰੇ ਫਿਰਨਾ। ਜਾਂ ਦੂਸਰੀ ਗਡਵਾਸੂ ਹੈ ਸਾਡੀ ਜਿਹੜੀ ਐਨੀਮਲ ਹਸਬੈਂਡਰੀ ਲਈ ਹੈ, ਉਹਦੇ ਲਈ ਤੇ ਕੇਂਦਰ ਸਰਕਾਰ ਸਿੱਧੇ ਤੌਰ ਦੇ ਉੱਤੇ ਪੈਸੇ ਦਿੰਦੀ ਤਾਂ ਕਿ ਰੈਸਟ ਆਫ the country ਕੋਈ ਸੋਚ ਸਕਦੇ। ਨਿਲ ਬਟਾ ਨਿਲ, ਨਿਲ ਬਟਾ ਸਨਾਟਾ ਕਹਿ ਦਿਓ, ਕੁਝ ਨਹੀਂ ਹੈਗਾ ਉਹਦੇ ਲਈ। ਹੁਣ ਕੁਝ ਉੱਠਦੇ ਨੇ ਬੰਦੇ, ਬਿਆਨ ਦੇ ਦਿੰਦੇ ਨੇ, ਪਾਰਲੀਮੈਂਟ ਚੋਂ ਬਾਹਰ ਨਿਕਲੇ, ਜੀ ਵੇਖੋ ਜੀ ਕਿਸਾਨੀ ਲਈ ਆਹ ਕੀਤਾ। ਉਹਦੀ ਮੈਂ ਇੱਕ ਐਗਜ਼ਾਮਪਲ ਦੇ ਦਿੰਦਾ। ਕਿਸਾਨੀ ਦਾ ਬਜਟ ਵਧਾਣਾ ਕੀ ਸੀਗਾ? 2% ਘਟ ਗਿਆ। 5% ਐਵਰੇਜ ਇਨਫਲੇਸ਼ਨ ਕਹਿੰਦੇ, ਜਦੋਂ ਕਿ 6.5% ਐਨੂਅਲ ਮਹਿੰਗਾਈ ਦਰ ਵੱਧ ਗਈ ਹੈ। ਇਹਦਾ ਮਤਲਬ ਕਿਸਾਨੀ ਪੱਲਿਓਂ ਪੈਸੇ ਪਾ ਕੇ ਤੁਹਾਨੂੰ ਅੰਨ ਪੈਦਾ ਕਰਕੇ ਦਵੇ ਤੇ ਤੁਸੀਂ ਮੌਜਾਂ ਲਓ। ਤੁਸੀਂ ਮੀਨਸ ਜਿਹੜੀ ਕੰਜ਼ਿਊਮਰ ਕਲਾਸ ਹੈ, ਜਿਹਨੂੰ ਪਤਾ ਹੀ ਨਹੀਂਗਾ ਵੀ ਹਾਲਾਤ ਕੀ ਨੇ। 2 ਰੁਪਏ ਕਿਲੋ ਲਸਣ 400 ਰੁਪਏ 'ਚ ਵਿਕ ਰਿਹਾ ਤੇ ਉਹਨੂੰ 400 ਦਾ 350 ਦਾ ਵਿਕ ਜਾਏਗਾ, ਉਹਨੂੰ ਕੀ ਫਰਕ ਪੈਣਾ? ਪੁੱਛੋ ਉਸ ਕਿਸਾਨ ਨੂੰ ਜਿਹਦਾ ਬੇੜਾ ਗਰਕ ਹੋ ਗਿਆ। ਪਿਆਜ਼ ਤੁਸੀਂ ਹੁਣ ਦੇਖ ਲਓ, 50 ਰੁਪਏ ਕਿਲੋ ਚੱਲ ਰਿਹਾ, 80ਆਂ ਤੋਂ ਥੱਲੇ ਮੁੜਿਆ। 1.5 ਰੁਪਏ ਕਿਲੋ ਪਿਆਜ਼ ਚੱਲ ਰਿਹਾ ਸੀ, ਕਿਸੇ ਦੀ ਸਿਹਤ ਤੇ ਅਸਰ ਹੈ? ਉਸ ਤੋਂ ਬਾਅਦ ਦੇਸ਼ ਦੇ ਵਿੱਚ ਜਿਹੜਾ ਪੈਸਾ ਇਕੱਠਾ ਹੋਈ ਜਾ ਰਿਹਾ, ਕੰਸੰਟ੍ਰੇਸ਼ਨ ਆਫ ਵੈਲਥ ਹੋ ਗਈ। 2% ਲੋਕਾਂ ਕੋਲ ਸਾਡੇ ਦੇਸ਼ ਦਾ 22% ਰਿਸੋਰਸ ਆ, ਸਾਰੀ ਆਮਦਨੀ ਉਹਨਾਂ ਕੋਲ ਆ ਗਈ। ਕਿਸਾਨੀ ਕਿੰਨੀ ਵੱਡੀ ਹੈ, ਕਿਸਾਨੀ ਜੇ ਉਹਦਾ ਬਜਟ ਤੁਸੀਂ ਐਲੋਕੇਟ ਨਹੀਂ ਕੀਤਾ ਉਹਨੂੰ, ਉਹਦਾ ਕੋਈ ਡਬਲ ਇੰਜਣ ਦੀਆਂ ਸਰਕਾਰਾਂ ਤੁਹਾਡੀਆਂ 18-19 ਸਟੇਟਾਂ 'ਚ ਨੇ, ਉਹਨਾਂ 'ਚ ਤੁਸੀਂ ਕੁਝ ਨਹੀਂ ਦਿੱਤਾ, ਸਾਹਮਣੇ ਨਜ਼ਰ ਆ ਰਿਹਾ। ਪੰਜਾਬ ਵਰਗੀ ਸਟੇਟ ਜੇ ਅਸੀਂ ਮੰਨ ਵੀ ਲਈਏ ਵਿਤਕਰਾ ਕਰ ਰਹੇ ਹੋ, ਵਿਤਕਰਾ ਤੁਸੀਂ ਸਟੇਟ ਨਾਲ, ਪਾਰਟੀ ਨਾਲ ਕਿਸੇ ਗੱਲੋਂ ਕਰ ਸਕਦੇ ਹੋ, ਲੇਕਿਨ ਸਾਰੇ ਦੇਸ਼ ਨਾਲ ਥੋੜਾ ਵਿਤਕਰਾ ਕਰ ਲਓ, ਕਿਉਂਕਿ major contributor to the food pool ਹੈਗੇ ਨੇ ਪੰਜਾਬ ਵਾਲੇ।